ਸਤਿ ਸ਼੍ਰੀ ਅਕਾਲ, ਫਟਾਫਟ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਦਸ ਵੱਡੀਆਂ ਖਬਰਾਂ ਤੇ। ਮਸ਼ਹੂਰ ਪੰਜਾਬੀ ਗਾਇਕ ਦਲਜੀਤ ਦੋਸਾਂਝ ਨੇ ਹੜ੍ਹ ਪੀੜਤਾਂ ਦੇ ਲਈ ਦਿਖਾਇਆ ਆਪਣਾ ਵੱਡਾ ਦਿਲ। ਫਾਜ਼ਿਲਕਾ ਦੇ ਵਿੱਚ ਹੜ੍ਹ ਪ੍ਰਭਾਵਿਤ ਪਰਿਵਾਰ ਦੇ ਬੱਚਿਆਂ ਨੂੰ ਖੇਤੀ ਕਰਨ ਦੇ ਲਈ ਦਿੱਤਾ ਟਰੈਕਟਰ। ਹੜ੍ਹਾਂ ਦੌਰਾਨ ਬੱਚਿਆਂ ਦੇ ਪਿਤਾ ਦੀ ਹੋਈ ਸੀ ਮੌਤ, ਮਾਂ ਦਾ ਕਰੀਬ ਡੇਢ ਸਾਲ ਪਹਿਲਾਂ ਹੋ ਚੁੱਕਿਆ ਸੀ ਦੇਹਾਂਤ। ਪਰਿਵਾਰ ਦੇ ਵਿੱਚ ਬੱਚੇ ਨੇ ਚਾਰ ਭੈਣ ਭਰਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵਿਸ਼ਵ ਕੱਪ ਜਿੱਤਣ ਵਾਲੀਆਂ ਪੰਜਾਬ ਦੀਆਂ ਧੀਆਂ ਦੇ ਨਾਲ ਵੀਡੀਓ ਕਾਲ ਦੇ ਉੱਪਰ ਕੀਤੀ ਗੱਲਬਾਤ ਤੇ ਨਾਲ ਇਹ ਵੀ ਕਿਹਾ ਕਿ ਤੁਸੀਂ ਵਨਡੇ ਵਿਸ਼ਵ ਕੱਪ ਜਿੱਤ ਕੇ ਇਤਿਹਾਸ ਰਚ ਦਿੱਤਾ, ਤੁਸੀਂ ਪੂਰੀ ਦੁਨੀਆ ਦੇ ਵਿੱਚ ਪੰਜਾਬ ਦਾ ਨਾਮ ਰੌਸ਼ਨ ਕੀਤਾ, ਪੰਜਾਬ ਦੀਆਂ ਸ਼ੇਰਨੀਆਂ ਪੰਜਾਬ ਦਾ ਮਾਣ ਨੇ, ਜਦੋਂ ਤੁਸੀਂ ਪੰਜਾਬ ਆਓਗੇ ਤੁਸੀਂ ਤੁਹਾਡਾ ਸਨਮਾਨ ਕਰਾਂਗੇ, ਤੁਸੀਂ ਸਾਰੇ ਪੰਜਾਬ ਦੀਆਂ ਲੱਖਾਂ ਧੀਆਂ ਦੇ ਲਈ ਪ੍ਰੇਰਣਾ ਸਰੋਤ ਹੋ। ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਪੈਣ ਲੱਗਿਆ। ਐਕਸਕਲੂਸਿਵ ਤਸਵੀਰ ਮਲੋਟ ਅਤੇ ਬਠਿੰਡਾ ਤੋਂ ਆਈ ਸਾਹਮਣੇ, ਜਿੱਥੇ ਹਨੇਰੀ ਝੱਖੜ ਦੇ ਨਾਲ ਭਾਰੀ ਮੀਂਹ ਪੈਣ ਲੱਗਿਆ। ਬਹੁਤ ਸਾਰੇ ਲੋਕਾਂ ਨੇ ਰਾਹਤ ਨੂੰ ਲੈ ਕੇ ਖੁਸ਼ੀ ਮਨਾਈ ਕਿ ਏਅਰ ਕੁਆਲਿਟੀ ਇੰਡੈਕਸ ਦੇ ਵਿੱਚ ਗਿਰਾਵਟ ਆ ਗਈ, ਪਰ ਉੱਥੇ ਜਿਹੜੇ ਕਿਸਾਨਾਂ ਦੀ ਫਸਲ ਪੱਕੀ ਹੋਈ ਹੈ ਉਹਨਾਂ ਦੇ ਚਿਹਰਿਆਂ ਦੇ ਉੱਪਰ ਇਸ ਵਕਤ ਇੱਕ ਤਰੀਕੇ ਦੀ ਮੁਰਝਾਹਟ ਆ ਗਈ ਹੈ, ਯਾਨੀ ਕਿ ਚਿਹਰੇ ਉਦਾਸ ਹੋ ਗਏ ਨੇ। ਕਿਸਾਨਾਂ ਨੂੰ ਪੱਕੀ ਫਸਲ ਦੀ ਚਿੰਤਾ ਹੋਈ ਹੈ ਤੇ ਬਹੁਤ ਲੋਕ ਹਵਾ ਸ਼ੁੱਧ ਹੋਣ ਨੂੰ ਲੈ ਕੇ ਖੁਸ਼ੀ ਮਨਾ ਰਹੇ ਨੇ। ਇਸ ਮੀਂਹ ਨੂੰ ਲੈ ਕੇ ਮੌਸਮ ਵਿਭਾਗ ਨੇ ਅੱਜ ਤੋਂ ਕਈ ਦਿਨ ਪਹਿਲਾਂ ਅਲਰਟ ਜਾਰੀ ਕਰ ਦਿੱਤਾ ਸੀ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਬੋਲਾਂ ਦੇ ਉੱਪਰ ਹੋਏ ਵਿਵਾਦ ਦੇ ਮਾਮਲੇ ਦੇ ਵਿੱਚ ਐਸਸੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਨੇ ਅਫਸਰਾਂ ਨੂੰ ਪਾਈ ਝਾੜ। ਉਹਨਾਂ ਕਿਹਾ ਕਿ ਮਾਮਲੇ ਦੇ ਵਿੱਚ ਅੱਜ ਰਿਟਰਨਿੰਗ ਅਫਸਰ ਤਰਨਤਾਰਨ ਦਫ਼ਤਰ ਤੋਂ ਰਿਪੋਰਟ ਪੇਸ਼ ਕੀਤੀ ਸੀ। ਜਸਵੀਰ ਸਿੰਘ ਗੜੀ ਨੇ ਰਿਟਰਨਿੰਗ ਅਫਸਰ ਦੀ ਗੈਰ ਹਾਜ਼ਰੀ ਦੇ ਉੱਪਰ ਰਿਪੋਰਟ ਤੇ ਪ੍ਰਗਟਾਈ ਨਾ ਖੁਸ਼ੀ। ਛੇ ਨਵੰਬਰ ਨੂੰ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਨੂੰ ਕੀਤਾ ਗਿਆ ਤਲਬ। ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਮਾਮਲੇ ਦੇ ਵਿੱਚ ਸੀਬੀਆਈ ਦਾ ਵੱਡਾ ਐਕਸ਼ਨ। ਸੀਬੀਆਈ ਦੇ ਵੱਲੋਂ ਪਟਿਆਲਾ ਦੇ ਵਿੱਚ ਮਸ਼ਹੂਰ ਬਿਲਡਰ ਦੀ ਕੋਠੀ ਦੇ ਵਿੱਚ ਕੀਤੀ ਜਾ ਰਹੀ ਰੇਡ। ਭੁਪਿੰਦਰ ਸਿੰਘ ਨਾਂ ਦੇ ਵਿਅਕਤੀ ਦੇ ਘਰ ਦੇ ਵਿੱਚ ਕੀਤੀ ਗਈ ਰੇਡ। ਜਾਣਕਾਰੀ ਮੁਤਾਬਕ ਜੋ ਕੁਝ ਪਹਿਲਾਂ ਡਾਕੂਮੈਂਟਸ ਜਾਂ ਫਿਰ ਬਹੁਤੇ ਦਸਤਾਵੇਜ਼ ਡੀਆਈਜੀ ਭੁੱਲਰ ਦੇ ਘਰੋਂ ਬਰਾਮਦ ਕੀਤੇ ਗਏ, ਉਸ ਦੇ ਵਿੱਚ ਪ੍ਰਾਪਰਟੀ ਨੂੰ ਲੈ ਕੇ ਕੁਝ ਟ੍ਰਾਂਜੈਕਸ਼ਨਾਂ ਇਸ ਪ੍ਰਾਪਰਟੀ ਡੀਲਰ ਦੇ ਨਾਲ ਜੁੜਦੀਆਂ ਸੀ। ਇਸੇ ਕਰਕੇ ਪਟਿਆਲਾ ਦੇ ਵਿੱਚ ਵੱਡੀ ਰੇਡ ਕੀਤੀ ਗਈ। ਹਾਲਾਂਕਿ ਅਧਿਕਾਰਕ ਤੌਰ ਤੇ ਸੀਬੀਆਈ ਦੇ ਅਧਿਕਾਰੀਆਂ ਦਾ ਕੋਈ ਬਿਆਨ ਨਹੀਂ ਆਇਆ, ਪਰ ਸੂਤਰਾਂ ਹਵਾਲੇ ਤੋਂ ਖਬਰ ਆ ਕਿ ਡੀਆਈਜੀ ਸਾਬਕਾ ਡੀਆਈਜੀ ਭੁੱਲਰ ਦੇ ਮਾਮਲੇ 'ਚ ਹੋਈ ਸੀ ਇਹ ਰੇਡ। ਕੈਨੇਡਾ ਜਾਣ ਦੇ ਚਾਹਵਾਨ ਵਿਦਿਆਰਥੀਆਂ ਦੇ ਸੁਪਨੇ ਟੁੱਟਣ ਲੱਗੇ, ਕਿਉਂਕਿ ਕੈਨੇਡਾ ਨੇ ਵੱਡਾ ਝਟਕਾ ਦਿੱਤਾ। ਭਾਰਤੀ ਵਿਦਿਆਰਥੀਆਂ ਦੀ ਚੁਹੱਤਰ ਫੀਸਦੀ ਅਰਜ਼ੀਆਂ ਕੀਤੀਆਂ ਰੱਦ। ਕੈਨੇਡਾ ਸਰਕਾਰ ਨੇ ਡਾਕੂਮੈਂਟ ਦੇ ਵਿੱਚ ਫਰਜ਼ੀਵਾੜੇ ਦਾ ਜਤਾਇਆ ਖਦਸ਼ਾ। ਅਗਸਤ ਵੀਹ ਸੌ ਤੇਈ ਦੇ ਵਿੱਚ ਵੀਹ ਹਜ਼ਾਰ ਨੌ ਸੌ ਭਾਰਤੀਆਂ ਨੇ ਕੀਤਾ ਸੀ ਅਪਲਾਈ, ਪਰ ਅਗਸਤ ਵੀਹ ਸੌ ਪੱਚੀ ਦੇ ਵਿੱਚ ਗਿਣਤੀ ਘਟ ਕੇ ਪੰਤਾਲੀ ਸੌ ਪੰਦਰਾਂ ਤੇ ਆ ਗਈ। ਤੇ ਇਸ ਵਕਤ ਦੇ ਤਾਜ਼ਾ ਅੰਕੜਿਆਂ ਦੀ ਰਿਪੋਰਟ ਮੁਤਾਬਕ ਜੇਕਰ ਚਾਰ ਵਿਦਿਆਰਥੀ ਅਪਲਾਈ ਕਰਦੇ ਨੇ, ਉਸ ਦੇ ਵਿੱਚੋਂ ਤਿੰਨ ਦੀ ਫਾਈਲ ਰਿਜੈਕਟ ਤੇ ਸਿਰਫ ਇੱਕ ਨੂੰ ਵੀਜ਼ਾ ਮਿਲਦਾ ਹੈ।
ਕੁਝ ਦਿਨ ਪਹਿਲਾਂ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਵਾਪਰੇ ਹਾਦਸੇ ਨੂੰ ਲੈ ਕੇ ਅਹਿਮ ਖਬਰ ਆਈ ਸਾਹਮਣੇ। ਹਾਦਸੇ ਦੇ ਵਿੱਚ ਮੁਲਜ਼ਮ ਜਸ਼ਨਪ੍ਰੀਤ ਸਿੰਘ ਦੀ ਰਿਪੋਰਟ ਆਈ ਨੈਗੇਟਿਵ, ਜਾਣੀ ਕਿ ਹੁਣ ਜਸ਼ਨਪ੍ਰੀਤ ਦੇ ਉੱਪਰ ਨਸ਼ੇ ਦੇ ਉੱਪਰ ਡਰਾਈਵਿੰਗ ਕਰਨ ਦੇ ਚਾਰਜ ਨਹੀਂ ਲੱਗਣਗੇ। ਜਸ਼ਨਪ੍ਰੀਤ ਨੂੰ ਇੱਕੀ ਅਕਤੂਬਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਬੇਕਾਬੂ ਹੋਇਆ ਟਰਾਲਾ ਕਈ ਵਾਹਨਾਂ ਦੇ ਵਿੱਚ ਲੱਗਿਆ ਸੀ, ਜਿਸ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋਈ ਸੀ ਤੇ ਉਸ ਤੋਂ ਬਾਅਦ ਇੱਕ ਨੈਰੇਟਿਵ ਬਿਲਡ ਕੀਤਾ ਗਿਆ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਜਸ਼ਨਪ੍ਰੀਤ ਇੱਕੀ ਸਾਲਾ ਨੌਜਵਾਨ ਪੰਜਾਬੀ ਟਰੱਕ ਡਰਾਈਵਰ ਸੀ, ਨਸ਼ੇ ਦੀ ਹਾਲਤ ਦੇ ਵਿੱਚ ਡਰਾਈਵਿੰਗ ਕਰ ਰਿਹਾ ਸੀ, ਪਰ ਅੱਜ ਸਾਰੇ ਦਾਅਵੇ ਝੂਠੇ ਸਾਬਤ ਹੋਏ ਨੇ। ਰਿਪੋਰਟ ਨੈਗੇਟਿਵ ਆ ਗਈ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਖੂਨ ਦੇ ਵਿੱਚ ਉਸ ਵਕਤ ਕੋਈ ਵੀ ਨਸ਼ੀਲਾ ਪਦਾਰਥ ਨਹੀਂ ਸੀ। ਛੱਤੀਸਗੜ੍ਹ ਦੇ ਬਿਲਾਸਪੁਰ ਦੇ ਵਿੱਚ ਵੱਡਾ ਟ੍ਰੇਨ ਹਾਦਸਾ ਵਾਪਰਿਆ। ਆਹਮੋ ਸਾਹਮਣੇ ਤੋਂ ਭਿੜ ਗਈਆਂ ਦੋ ਰੇਲ ਗੱਡੀਆਂ, ਅੱਧਾ ਦਰਜਨ ਤੋਂ ਵੱਧ ਮੁਸਾਫਰਾਂ ਦੀ ਹੋਈ ਮੌਤ, ਮ੍ਰਿਤਕਾਂ ਦੀ ਗਿਣਤੀ ਵਧਣ ਦਾ ਜਤਾਇਆ ਜਾ ਰਿਹਾ ਖਦਸ਼ਾ। ਸਿੱਧੀਆਂ ਭਿੜੀਆਂ ਪੈਸੇਂਜਰ ਅਤੇ ਮਾਲ ਗੱਡੀਆਂ। ਚੰਡੀਗੜ੍ਹ ਦੇ ਵਿੱਚ ਕੈਬ ਡਰਾਈਵਰਾਂ ਨੇ ਕਰ ਦਿੱਤੀ ਹੜਤਾਲ। ਗੈਰ ਕਾਨੂੰਨੀ ਢੰਗ ਦੇ ਨਾਲ ਕੈਬ ਚਲਾਉਣ ਵਾਲਿਆਂ ਕਰਕੇ ਜਤਾ ਰਹੇ ਨੇ ਰੋਸ। ਪ੍ਰਸ਼ਾਸਨ ਦੀ ਚੁੱਪੀ ਤੇ ਕੀਤਾ ਜਾ ਰਿਹਾ ਪ੍ਰਦਰਸ਼ਨ। ਤੇ ਕੈਬ ਡਰਾਈਵਰਾਂ ਨੇ ਇਹ ਵੀ ਗੱਲ ਆਖੀ ਕਿ ਚੰਡੀਗੜ੍ਹ ਪ੍ਰਸ਼ਾਸਨ ਸਾਡਾ ਰੇਟ ਤੈਅ ਕਰੇ, ਪੈਟਰੋਲ, ਡੀਜ਼ਲ ਅਤੇ ਸੀਐਨਜੀ ਦੇ ਰੇਟ ਵੱਧ ਰਹੇ ਨੇ, ਸਾਡੇ ਘੱਟ ਕੀਤੇ ਜਾਣ, ਅਸੀਂ ਆਪਣੇ ਹੱਕ ਮੰਗ ਰਹੇ ਹਾਂ, ਨਾ ਕਿ ਭੀਖ ਮੰਗ ਰਹੇ ਹਾਂ। ਤੇ ਉਹਨਾਂ ਵੱਲੋਂ ਇਹ ਵੀ ਆਖਿਆ ਗਿਆ ਕਿ save us, book offline. Shri Guru Nanak Dev ji ਦੇ ਪ੍ਰਕਾਸ਼ ਪੁਰਬ ਨੂੰ ਮਨਾਉਣ ਨੂੰ ਲੈ ਕੇ ਜਥਾ ਪਾਕਿਸਤਾਨ ਦੇ ਲਈ ਅੱਜ ਤੜਕਸਾਰ ਹੋਇਆ ਰਵਾਨਾ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਅਗਵਾਈ ਹੇਠ ਸਤਾਰਾਂ ਸੌ ਛਿਆਨਵੇਂ ਸ਼ਰਧਾਲੂਆਂ ਦਾ ਜਥਾ ਪਾਕਿਸਤਾਨ ਲਈ ਹੋਇਆ ਰਵਾਨਾ, ਪਰ ਉਸ ਮੌਕੇ ਵੀਜ਼ਾ ਮਿਲੇ ਹੋਏ ਸ਼ਰਧਾਲੂਆਂ ਦੀ ਬਾਰਡਰ ਤੇ ਜਾਂਚ ਪੜਤਾਲ ਕੀਤੀ ਗਈ ਤੇ ਉਸ ਨੂੰ ਲੈ ਕੇ ਹਾਲਾਂਕਿ sgpc ਨੇ ਨਾਰਾਜ਼ਗੀ ਵੀ ਪ੍ਰਗਟਾਈ ਤੇ ਫਿਰ sgpc ਵੱਲੋਂ ਜਥੇ ਨੂੰ ਅਟਾਰੀ ਪਹੁੰਚਾਉਣ ਦੇ ਲਈ ਬੱਸਾਂ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ। ਪਰ ਖਾਸ ਗੱਲ ਇਹ ਹੈ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਪਹਿਲੀ ਵਾਰ ਇਹ ਜੱਥਾ ਪਾਕਿਸਤਾਨ ਪਹੁੰਚਿਆ। ਹਾਲਾਂਕਿ ਪਹਿਲਾਂ ਇਸ ਜੱਥੇ ਦੇ ਉੱਪਰ ਰੋਕ ਲਗਾਈ ਸੀ, ਪਰ sgpc ਦੀ ਮੰਗ ਤੋਂ ਬਾਅਦ ਕੇਂਦਰ ਸਰਕਾਰ ਨੇ ਫਿਰ ਇਸ ਦੇ ਉੱਪਰ ਹਾਂ ਕੀਤੀ। ਇਹ ਸਨ ਅੱਜ ਦੀਆਂ ਦਸ ਵੱਡੀਆਂ ਖਬਰਾਂ। ਫਿਰ ਮਿਲਾਂਗੇ ਕੁਝ ਖਾਸ ਖਬਰਾਂ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।